ਆਪਾਂ, ਤੁਸੀਂ ਵੀ ਕਰੋ ਦਰਸ਼ਨ।
ਸੋ ਨਿਹਾਲ।
ਸਤਿ ਸ੍ਰੀ ਅਕਾਲ। ਥੋੜਾ ਜਿਹਾ ਪਹਿਲਾਂ ਵੀ ਮੈਂ ਦੋ ਗੱਡੀਆਂ ਦਾ ਨੁਕਸਾਨ ਕਰ ਚੁੱਕਿਆ, ਟੋਟਲ ਲੋਸ ਵਾਲਾ, ਹੁਣ ਸਾਲਾ ਡਰ ਜਾ ਲੱਗਦਾ।
ਟੁੱਟ ਗਏ ਸੀ ਜਦੋਂ ਹੜ੍ਹ ਆਏ ਸੀਗੇ। ਆ ਪਾਰਕਿੰਗ ਹੈ ਸਾਰੀ।
ਲਾਸਟ ਘਰ ਆ, ਇਹ ਤੋਂ ਬਾਅਦ ਮਤਲਬ ਕੋਈ ਪਾਰਕਿੰਗ ਨਹੀਂ ਹੈਗੀ ਤੇ ਉਰੇ ਖੜੇ ਨੇ ਮੋਟਰਸਾਈਕਲ ਤੇ। ਆਪਾਂ ਹੁਣ ਚੱਲੇ ਆ ਟਰੈਕ ਤੇ।
ਆਹ ਹੈ ਜੀ ਹੈਲੀਕਾਪਟਰ ਜੀ।
ਐਵੇਂ ਪਸੀਨੇ ਨਾਲ ਭਰ ਗਿਆ। ਸ਼ਰਧਾਈ ਵਾਲੇ ਵੀ ਹੈਗੇ ਨੇ ਜੇ ਕਿਸੇ ਨੇ ਪੀਣੀ ਹੋਵੇ ਜੀ। ਰੈਸਟ ਕਰਨ ਨੂੰ ਵੀ ਜਗ੍ਹਾ ਬਣੀਆਂ ਹੋਈਆਂ ਨੇ। ਜੇ ਘੱਟ ਨੇ ਇਹ ਜੇ ਪਾਣੀ ਵਾਲੇ ਝਰਨੇ ਤੇ ਨੇ, ਉੱਪਰ ਵਾਲੇ ਚ ਇੱਕ ਕਿਲੋਮੀਟਰ ਤੱਕ ਫਾਸਲਾ ਘਟ ਜਾਂਦਾ।
ਤੀਹ ਪੈਂਤੀ ਕਿਲੋ ਹੈ।
ਪੈਂਤੀ ਕਿਲੋ ਚੱਕੀ ਜਾਂਦਾ, ਆਪਣੇ ਤੋਂ ਦਸ ਪੰਦਰਾਂ ਕਿਲੋ ਨਹੀਂ ਚੱਕਿਆ। ਇਹਨੇ ਮਸਾਜ ਕਰਾਣੀ ਹੈ, ਮਸਾਜ ਕਰਾ ਲਓ, ਛੇ ਸੇਵਾ ਲਈ ਹੋਈ ਹੈ ਫ੍ਰੀ। ਜੇ ਉਹ ਬਾਈ ਜਾ ਸਕਦਾ ਨਾ ਪੈਦਲ, ਤਾਂ ਕੋਈ ਵੀ ਜਾ ਸਕਦਾ। ਠੀਕ ਨਹੀਂ ਯਾਰ? ਉਹ ਚੈੱਕ ਕਰੋ ਬਹੁਤ ਹੁਣ ਉਹ ਸਾਹਮਣੇ ਨਵਾਂ ਬਣਿਆ। ਕਿੰਗ ਦਾ ਸਵਾਦ ਕੈਂਪ ਨਾਲ ਹੀ ਲੈ ਕੇ ਆਇਆ। ਬੜੀ ਸ਼ਾਇਦ ਉਰੋਂ ਦੀ ਦੇਖੋ ਕਿਤੋਂ ਨਿਕਲ ਰਿਹਾ, ਕਿਤੋਂ ਪਹਾੜ ਤੋਂ ਸੇਵਾ ਕਰ ਰਹੇ ਨੇ। ਰਾਤੀਆਂ 'ਚ ਮੀਂਹ ਪੈਣ ਲੱਗ ਗਿਆ। ਕੇਸਰ ਦਾ ਦੁੱਧ ਪੀਣ, ਦੁੱਧ
ਉੱਠ ਕੇ ਉੱਪਰ ਚੜ੍ਹਨਾ ਆਪਾਂ, Trekking ਛੇ ਸੱਤ ਕਿਲੋਮੀਟਰ ਦੀ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਆਹ ਸੀਗਾ ਜੀ ਰੂਮ, ਇੱਕ ਗੱਦਾ ਦੇਤਾ ਸੀਗਾ
ਜੀ। ਸਤਿ ਸ਼੍ਰੀ ਅਕਾਲ ਜੀ, ਅੱਜ ਦਾ ਦਿਨ ਕਰਨ ਲੱਗਿਆ ਸ਼ੁਰੂ ਤੇ ਅੱਜ ਨਿਕਲਣ ਲੱਗੇ ਆ ਤੇਰਾਂ ਕਿਲੋਮੀਟਰ ਦੇ ਟਰੈਕ ਤੇ, ਤੇ ਕਹਿੰਦੇ ਨੇ ਕਿ ਚਾਰ ਕਿਲੋਮੀਟਰ ਘਟ ਗਿਆ। ਹੁਣ ਉੱਥੇ ਮੋਟਰਸਾਈਕਲ ਜਾਣ ਲੱਗ ਗਏ, ਬਾਕੀ ਦੇਖਦੇ ਆ। ਹੁਣ ਦੋ ਬੈਗ ਕਰ ਲਏ ਅੱਡ ਅੱਡ, ਉਹ ਤੁਹਾਨੂੰ ਸਾਰਾ ਦੱਸ ਦੂੰਗਾ ਮੈਂ ਕਿਵੇਂ। ਤੇ ਹੁਣ ਇੱਕ ਬੈਗ ਜਮ੍ਹਾਂ ਕਰਾ ਦਾਂਗੇ ਤੇ ਖਾ ਪੀ ਕੇ ਨਿਕਲਣ ਲੱਗੇ ਆ ਬਸ।
ਗੁਰਦੁਆਰਾ ਸਾਹਿਬ ਦੇ ਨਾਲ ਜਿਹੜੀਆਂ ਪੌੜੀਆਂ ਚੜ੍ਹ ਕੇ ਵਾਲੀ ਸਟਰੀਟ ਹੈ, ਉਰੇ ਜਿੰਨੇ ਵੀ ਹੋਟਲ ਹੀ ਹੋਟਲ ਨੇ ਤੇ ਖਾਣ ਪੀਣ ਨੂੰ ਦੁਕਾਨਾਂ ਨੇ।
ਸਾਰੇ ਬੰਦੇ ਤਿਆਰ ਨੇ ਨਿਕਲਣ ਲਈ। ਇੱਧਰੋਂ ਖਾ ਕੇ ਆ ਰਹੇ ਨੇ ਲੰਗਰ ਤੇ ਅੱਧੇ ਤੋਂ ਜ਼ਿਆਦਾ ਨਿਕਲ ਚੁੱਕੇ ਨੇ, ਥੋੜੇ ਜਿਹੇ ਰਹਿ ਗਏ ਬੰਦੇ।
ਸਵੇਰੇ ਉੱਠ ਕੇ ਸਭ ਤੋਂ ਪਹਿਲਾਂ ਆਪਾਂ ਛਕਿਆ ਜੀ ਪ੍ਰਸ਼ਾਦਾ। ਪ੍ਰਸ਼ਾਦੇ 'ਚ ਮਾੜਾ ਜਿਹਾ ਖਾ ਕੇ ਜ਼ਰੂਰ ਨਿਕਲਿਓ, ਦਲੀਆ ਮਿਲਦਾ ਉਰੇ, ਦਲੀਆ ਤਾਂ ਜ਼ਰੂਰ ਖਾ ਕੇ ਜਾਇਓ, ਐਨਰਜੀ ਮਿਲਦੀ ਆ, ਰਸਤੇ 'ਚ ਨਹੀਂ ਔਖਾ ਹੁੰਦਾ। ਆ ਪੌੜੀਆਂ ਚੜ੍ਹ ਕੇ ਜੀ ਸਿੱਧਾ ਜੀ ਆਪਣਾ ਆ ਜਾਂਦਾ ਦਰਬਾਰ ਸਾਹਿਬ, ਜਿੱਥੇ ਆਪਾਂ ਅੰਦਰ ਮੱਥਾ ਟੇਕਣਾ ਤੇ ਉੱਤੇ ਪੈਰ ਧੋ ਕੇ ਅੰਦਰ ਨੂੰ ਜਾਣਾ ਹੈ ਆਪਾਂ। ਤੁਸੀਂ ਵੀ ਕਰੋ ਦਰਸ਼ਨ ਜੀ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਫਤਿਹ ਬੁਲਾ ਕੇ ਜੀ ਹੁਣ ਅੱਗੇ ਨੂੰ ਨਿਕਲ ਚੱਲੇ ਆ ਜੀ ਆਪਾਂ ਗੋਬਿੰਦ ਧਾਮ ਸਾਈਡ।
ਆਪਾਂ ਉਰੇ ਮੋਟਰਸਾਈਕਲ ਕੱਢ ਕੇ ਜਾ ਰਹੇ ਆ ਅੱਗੇ, ਜਿਹੜੀ ਕਹਿੰਦੇ ਆ ਹੁਣ ਸੜਕ ਬਣ ਗਈ ਚਾਰ ਕਿਲੋਮੀਟਰ ਵਾਲੀ, ਤੇ ਬਾਕੀ ਸਾਰੇ ਤਾਂ ਉਰੇ ਖੜਾ ਰਹੇ ਆ। ਮੈਂ ਮੋਟਰਸਾਈਕਲ ਅੱਗੇ ਲੈ ਕੇ ਜਾਊਂਗਾ। ਜਿਹਨੇ ਉਰੇ ਖੜਾਣੇ ਆ ਮੋਟਰਸਾਈਕਲ ਪਾਰਕਿੰਗ 'ਚ ਉਰੇ ਵੀ ਖੜਾ ਕੇ ਜਾ ਸਕਦਾ, ਤੇ ਮੈਂ ਅੱਗੇ ਲੈ ਕੇ ਜਾਊਂਗਾ। ਤੇ ਜਿਹੜੇ ਉਰੇ ਖੜਾ ਕੇ ਜਾਣਗੇ, ਉਹਨਾਂ ਨੇ ਆਪਣੀ ਗੱਡੀਆਂ ਉਰੇ ਕਿਰਾਏ ਤੇ ਹੋ ਜਾਂਦੀਆਂ ਨੇ, ਉਹ ਕਰਾ ਕੇ ਜਾ ਸਕਦੇ ਨੇ। ਤੇ ਮੈਂ ਤਾਂ ਨਹੀਂ ਖੜਾ ਰਿਹਾ, ਮੈਨੂੰ ਥੋੜਾ ਜਿਹਾ ਪਹਿਲਾਂ ਵੀ ਮੈਂ ਦੋ ਗੱਡੀਆਂ ਦਾ ਨੁਕਸਾਨ ਕਰ ਚੁੱਕਿਆ, ਟੋਟਲ ਲੋਸ ਵਾਲਾ, ਹੁਣ ਸਾਲਾ ਡਰ ਜਾ ਲੱਗਦਾ। ਤੇ ਫਿਰ ਮੈਨੂੰ ਐ ਕਿਤੇ ਦੁਬਾਰ ਤੋਂ ਮੈਂ ਤੁਹਾਨੂੰ ਕੈਮਰਾ ਘੁਮਾ ਕੇ ਦਿਖਾਣਾ, ਪਾਣੀ ਵੱਧ ਸਕਦਾ ਨਾ, ਤਾਂ ਪਾਣੀ ਵੱਧ ਕੇ ਆ ਸਾਰਾ ਕੁਝ ਰੋੜ ਕੇ ਲੈ ਗਿਆ ਸੀਗਾ ਪਿਛਲੀ ਵਾਰ, ਫਿਰ ਮੈਨੂੰ ਉਹਦੇ ਕਰਕੇ ਡਰ ਲੱਗਦਾ ਸੀਗਾ, ਮੈਂ ਤਾਂ ਉੱਪਰ ਲੈ ਕੇ ਜਾ ਰਿਹਾ। ਬਾਕੀ ਵਾਹਿਗੁਰੂ ਜੀ ਮਿਹਰ ਰੱਖਣਗੇ ਸਾਰਿਆਂ ਤੇ। ਉਹ
ਆ ਜੀ ਮੇਨ ਗੇਟ ਹੈ ਗੁਰਦੁਆਰਾ ਸਾਹਿਬ ਜਿਹੜਾ ਗੋਬਿੰਦ ਘਾਟ ਹੈ, ਤੇ ਆ ਬਾਹਰ ਖੜੀ ਹੈ ਪਾਰਕਿੰਗ 'ਚ ਐਵੇਂ ਉਹ ਮੋਟਰਸਾਈਕਲ। ਅੱਧੇ ਤਾਂ ਉੱਪਰ ਨਿਕਲ ਚੁੱਕੇ ਹੋਣੇ ਯਾਤਰਾ ਲਈ, ਅੱਧੇ ਉਰੋਂ ਦੀ ਨਿਕਲ ਕੇ ਥੱਲੇ ਜਾਣਗੇ ਵਾਪਿਸ, ਜਿਵੇਂ ਲਾ ਲਓ ਆਪਣੇ ਆਪਣੇ ਸ਼ਹਿਰਾਂ ਵੱਲ, ਰਿਸ਼ੀਕੇਸ਼ ਵਾਲੀ ਸਾਈਡ ਜਾਣਗੇ। ਤੁਸੀਂ ਦੇਖੋ ਕਿੰਨੀ ਸੰਗਤ ਆਈ ਹੋਈ ਆ। ਤੇ ਆਹ ਆ ਜੀ ਆਪਣਾ ਪੁਲ, ਜਿਹੜਾ ਬ੍ਰਿਜ ਨਵਾਂ ਬਣਿਆ, ਪਹਿਲਾਂ ਇਹ ਤੋਂ ਨੀਚੇ ਸੀਗਾ ਪੁਰਾਣਾ ਜਿਹੜਾ ਟੁੱਟ ਗਿਆ ਸੀ ਜਦੋਂ ਹੜ੍ਹ ਆਏ ਸੀਗੇ। ਆਹ ਪਾਰਕਿੰਗ ਹੈ ਸਾਰੀ। ਹੁਣ ਇਹ ਨਵਾਂ ਬ੍ਰਿਜ ਆ ਜਿਹੜਾ ਅੱਗੇ ਲੈ ਕੇ ਜਾਂਦਾ ਆਪਾਂ ਨੂੰ ਗੋਬਿੰਦ ਧਾਮ ਵਾਲੀ ਸਾਈਡ। ਆਹ ਸਾਰੀ ਰੋਡ ਹੈ ਜੀ ਜਿਹੜੀ ਨਵੀਂ ਹੁਣ ਬਣਾਈ ਹੈ ਇਹਨਾਂ ਨੇ, ਚਾਰ ਕਿਲੋਮੀਟਰ ਵਾਲੀ ਰੋਡ ਕਹਿੰਦੇ ਆ ਆਪਾਂ। ਆਹ ਟੈਕਸੀਆਂ ਨੇ ਜਿਹਨਾਂ ਦੀ ਮੈਂ ਗੱਲ ਕਰੀ ਸੀਗੀ, ਇਹਨਾਂ ਰਾਹੀਂ ਵੀ ਆਪਾਂ ਜਾ ਸਕਦੇ ਹਾਂ।
ਚਾਰ ਕਿਲੋਮੀਟਰ ਵੀ ਤੁਰ ਕੇ ਜਾ ਰਹੇ ਨੇ ਬੰਦੇ
ਉਹ ਬੰਦੇ ਕਹਿੰਦੇ ਕਹਿੰਦੇ ਅਸੀਂ ਤੁਰਕੀ ਗਏ ਸੀ।
ਉੱਪਰ ਆਉਂਗੇ ਚਾਰ ਕਿਲੋਮੀਟਰ ਵਾਲੀ ਚੜ੍ਹਾਈ ਕਰਕੇ ਤਾਂ ਸਿੱਧਾ ਆਈ ਜਾਇਓ, ਅੱਗੇ ਲਿਖਿਆ ਹੋਊਗਾ ਲਾਸਟ ਬਾਈਕ ਪਾਰਕਿੰਗ, ਤੇ ਉੱਥੇ ਤੱਕ ਤੁਸੀਂ ਲੈ ਕੇ ਆ ਸਕਦੇ ਆ। ਆਹ ਦੇਖੋ, ਮਤਲਬ ਲਾ ਲਓ ਲਾਸਟ ਘਰ ਆ, ਇਹ ਤੋਂ ਬਾਅਦ ਮਤਲਬ ਕੋਈ ਪਾਰਕਿੰਗ ਨਹੀਂ ਹੈਗੀ। ਤੇ ਉਰੇ ਖੜੇ ਨੇ ਮੋਟਰਸਾਈਕਲ ਤੇ ਆਪਾਂ ਵੀ ਲਾਤਾ, ਉਹ ਵੀਰਾ ਨੰਬਰ ਨੋਟ ਕਰ ਰਿਹਾ। ਤੇ ਠੀਕ ਹੈ ਜੀ, ਓਕੇ ਜੀ, ਤੇ ਪਰਚੀ ਦੇ ਦਿਓ। ਆ ਕੇ ਦੇ ਦੇਂਗੇ। ਚਲੋ ਜੀ, ਬਾਏ ਕਰ ਦਿਓ, Have a safe journey ਹੈ। Thank you ਬਾਈ। ਚਲੋ ਜੀ, ਹੁਣ ਚੱਲੇ ਆ ਟਰੈਕ ਤੇ।
ਆਹ ਹੈ ਜੀ ਹੈਲੀਕਾਪਟਰ, ਜੇ ਕਿਸੇ ਨੇ ਇਹਦੇ ਰਾਹੀਂ ਵੀ ਜਾਣਾ ਹੈ, ਪੈਂਤੀ ਸੌ ਤੋਂ ਇਕੱਤੀ ਸੌ ਇੰਨਾ ਕੁਛ ਰੈਂਟ ਆ, ਉਹ ਤੁਹਾਨੂੰ ਮੈਂ ਦੱਸ ਦੂੰ ਬਾਅਦ ਚੋਂ।
ਜਿਵੇਂ ਜੀ ਟੈਕਸੀ ਸਟੈਂਡ ਹੁੰਦਾ ਹੈ, ਹੈਗਾ ਜੀ ਘੋੜੀਆਂ ਦਾ ਸਟੈਂਡ। ਉਰੋਂ ਦੀ ਮਤਲਬ ਤੁਸੀਂ ਘੋੜੀਆਂ ਕਰਾ ਕੇ ਉੱਪਰ ਜਾ ਸਕਦੇ ਹੋ, ਜਿਹਨਾਂ ਤੋਂ ਨਹੀਂ ਵਿਚਾਰਿਆਂ ਤੋਂ ਤੁਰਿਆ ਜਾਂਦਾ। ਹੈ ਜੀ ਚੜ੍ਹਾਈ ਸਿੱਧੀ ਜਿਹੜੀ ਨੌ ਕਿਲੋਮੀਟਰ ਪਹਿਲਾਂ ਆਪਾਂ ਸਿੱਧਾ ਚੜ੍ਹਨਾ। ਆਉਂਦੇ ਹੋਏ ਤਾਂ ਬਹੁਤ ਸੌਖਾ ਉਤਰ ਜਾਂਦਾ, ਜਾਂਦੇ ਹੋਏ ਤਾਂ ਨਾ ਹੋ ਗਈ। ਮੈਂ ਤਾਂ ਜਿਵੇਂ ਨਹਾਇਆ ਨਹੀਂ ਹੁੰਦਾ ਝਰਨੇ 'ਚ, ਐਵੇਂ ਪਸੀਨੇ ਨਾਲ ਭਰ ਗਿਆ। ਜਿਹਨੇ ਘੋੜੀਆਂ ਤੇ ਜਾਣਾ ਬਈ ਘੋੜੀ ਤੇ ਵੀ ਜਾ ਸਕਦਾ। ਹੁਣ ਜਿੰਨਾ ਪਹਾੜ ਆਪਾਂ ਚੜ੍ਹੇ ਆ ਫਿਰ ਉਤਰ ਜਾਣਾ। ਤੇ ਟਾਈਮ ਤਾਂ ਹੋ ਗਈ ਨਾ, ਹੁਣ ਠੀਕ ਉਤਰੇ ਜਾ ਰਿਹਾ ਨਾ ਰੋਮੀ। ਮੈਂ ਕਿਹਾ ਰੋਮੀ ਵੀਡੀਓ ਬਣਾ ਦੇ, ਕਹਿੰਦਾ ਹੁਣ ਨਾ ਕਹਿ ਕੁਛ ਵੀ।
ਹੱਥ ਖੜੇ ਕਰ ਗਿਆ।
ਵਾਹਿਗੁਰੂ ਵਾਹਿਗੁਰੂ। ਪਹਾੜ ਚੜ੍ਹ ਕੇ ਉਤਰਾਂਗੇ, ਨਾਲ ਦੀ ਨਾਲ ਅੱਗੇ ਖਾਣ ਪੀਣ ਵਾਲੀਆਂ ਜਗ੍ਹਾ ਵੀ ਹੋਣਗੀਆਂ, ਤੁਸੀਂ ਜੋ ਵੀ ਖਾਣਾ ਉਹ ਖਾ ਸਕਦੇ ਹੋ ਉਰੇ। ਤੇ ਪਾਣੀ ਪੂਣੀ ਦਾ ਵੈਸੇ ਫਿਰ ਰਾਸਤੇ 'ਚ ਝਰ- ਝਰਨਿਆਂ 'ਚ ਵੀ ਭਰ ਸਕਦੇ ਹੋ, ਤੇ ਬਾਕੀ ਉਰੇ ਆ। ਹਾਂਜੀ ਵੀਰੇ, ਆਹ ਦੇਖੋ ਵਧੀਆ ਖਾਣ ਨੂੰ ਆ ਸਾਰਾ ਕੁਛ ਉਰੇ। ਹੈ ਨਹੀਂ ਹੈਗਾ ਕਿ ਜੇ ਤੁਸੀਂ ਉੱਥੋਂ ਦੀ ਖਾਲੀ ਢਿੱਡ ਵੀ ਆ ਗਏ ਅੱਗੇ ਖਾ ਸਕਦੇ ਹੋ ਉਰੇ ਚੀਜ਼ਾਂ।
ਆਹ ਦੇਖੋ ਸਾਰੇ ਪਰੌਂਠੇ ਵਗੈਰਾ ਖਾ ਰਹੇ ਨੇ ਜਿਹੜੇ ਸਵੇਰੇ ਸਾਜਰੇ ਨਿਕਲੇ ਹੋਏ ਨੇ, ਹੋਰ ਰੁੱਕ ਕੇ ਖਾ ਲੈਂਦੇ ਨੇ। ਤੇ ਰੋਮੀ ਜੀ ਕਹਿੰਦੇ ਚਾਹ ਪੀਣੀ ਆ, ਹੁਣ ਰੁੱਕ ਕੇ ਚਾਹ ਪੀਵਾਂਗੇ।
ਤੁਹਾਡੇ
ਵੀ ਪੂਰੇ ਕੱਪੜੇ ਭਰ ਗਏ ਪਸੀਨੇ ਨਾਲ, ਪਰ ਨਜ਼ਾਰਾ ਫੁੱਲ ਆ ਰਿਹਾ।
ਸਵਾਦ ਆ ਰਿਹਾ ਬਾਬੇ। ਮੈਨੂੰ ਐ ਲੱਗਦਾ ਜੀ ਮੈਂ ਕਰ ਨਹੀਂ ਸਕਦਾ Trekking, ਠੀਕ ਹੈ ਨਾ?
ਹਾਂ, ਪਰ ਠੀਕ ਆ, ਸੌਖੀ ਆ।
ਮੇਰੀ ਤੀਜੀ Trekking ਹੈ ਇਹ, ਪਰ ਸਿਰਾ ਕੰਮ ਹੋਇਆ ਪਿਆ ਸਾਡੇ ਕੱਢਤਾ।
ਹਾਂ, ਮੈਨੂੰ ਉਮੀਦ ਨਹੀਂ ਸੀਗੀ ਕਿ ਅਸੀਂ ਤੁਰ ਲਾਂਗੇ, ਪਰ ਠੀਕ ਆ ਕੰਮ, ਓਕੇ।
ਹੁਣ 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 ਆਲ ਇੰਡੀਆ ਕਰਨੀ ਆ ਅਸੀਂ ਇਹ ਤੋਂ ਬਾਅਦ
ਕਿੰਨਾ ਟਾਈਮ ਹੋ ਗਿਆ ਤੁਰੇ ਤੁਰੇ ਹੈ ਨਹੀਂ ਸੀ, ਨਾ ਜਿੰਮ ਲਾਇਆ ਨਾ ਕੁਛ, ਐ ਸੀਗਾ ਤੁਰ ਨਹੀਂ ਸਕਦੇ, ਪਰ ਓਕੇ, ਐਡਾ ਔਖਾ ਨਹੀਂ ਲੱਗ ਰਿਹਾ ਹੈਗਾ।
ਇਹ ਤੋਂ ਬਾਅਦ ਆਲ ਇੰਡੀਆ ਕਰਾਂਗੇ। ਮੈਨੂੰ ਵੀ ਇਹ ਲੱਗਦਾ ਬਹੁਤ ਸਵਾਦ ਆ।
ਲੋ ਜੀ, ਜੇ ਰਸਤੇ 'ਚ ਸ਼ਰਧਾਈ ਵਾਲੇ ਵੀ ਹੈਗੇ ਨੇ, ਜੇ ਕਿਸੇ ਨੇ ਪੀਣੀ ਹੋਵੇ ਅੱਸੀ ਰੁਪਏ ਗਲਾਸ, ਤੇ ਉਹ ਵੀ ਪੀ ਸਕਦੇ ਆ ਆਪਾਂ ਐਨਰਜੀ ਵਾਸਤੇ। ਥੋੜ੍ਹੇ ਜਦੋਂ ਦੁਬਾਰਾ ਤੋਂ ਫਿਰ ਚੜ੍ਹਾਈ ਚੜ੍ਹਦੇ ਆ, ਫਿਰ ਉਤਰਦੇ ਆ, ਫਿਰ ਆ ਜਾਂਦਾ ਖਾਣ ਪੀਣ ਵਾਲਾ ਸਮਾਨ ਹੈ। ਇੰਨੀ ਟੈਨਸ਼ਨ ਲੈਣ ਦੀ ਲੋੜ ਨਹੀਂ, ਕੈਰੀ ਕਰਨ ਦੀ ਲੋੜ ਨਹੀਂ ਵਜਨ ਦੀ, ਖਾਣ ਪੀਣ ਵਾਲੇ ਸਮਾਨ ਦੀ ਰਾਹ 'ਚ ਮਿਲ ਹੀ ਜਾਂਦਾ। ਤੇ ਵਿਊ ਤਾਂ ਯਾਰ ਬਹੁਤ ਸਿਰੇ ਆ, ਤੁਸੀਂ ਥੱਕੋਗੇ ਨਹੀਂ ਹੈਗੇ ਵਿਊ ਦੇਖ ਦੇਖ ਕੇ, ਉਹ ਬੰਦੇ ਦਾ ਜੀ ਕਰੀ ਜਾਂਦਾ ਤੁਰਨ ਨੂੰ। ਲੋ ਵੀ ਜਿਹਨੇ ਛੱਲੇ ਛੁੱਲੇ ਲੈਣੇ ਆਪਣੇ ਨਾਂ ਦੇ, ਆਈ ਲਵ ਇੰਡੀਆ, ਛੋਲੇ ਛੋਲੇ ਖਾਣੇ ਆ, ਸਾਰਾ ਕੁਛ ਹੈ। ਅੱਗੇ ਆ ਗਈਆਂ ਜੀ ਸਿੱਧੀਆਂ ਪੌੜੀਆਂ, ਥੋੜੇ ਅੱਗੇ ਜਾ ਕੇ ਪੰਜ ਕੁ ਕਿਲੋਮੀਟਰ ਜੀ ਰੈਸਟ ਕਰਨ ਨੂੰ ਵੀ ਜਗ੍ਹਾ ਬਣੀਆਂ ਹੋਈਆਂ ਨੇ। ਆਹ ਦੇਖੋ, ਥੱਕਿਆ ਨਹੀਂ ਬਾਈ?
ਮੁੰਡਾ ਜਮਾ ਨਹੀਂ ਚੱਕਿਆ ਨਾ, ਮੈਂ ਚੱਕ ਦਾਂਗੇ ਫੱਟੇ।
ਚੱਲ ਵਧੀਆ ਯਾਰ, ਦੋ ਵਾਰ ਚੜ੍ਹਾਈ ਚੜ ਗਿਆ ਸੀ ਇਹ ਉਮਰ 'ਚ। ਤੇ ਉਰੇ ਰੈਸਟ ਕਰਨ ਨੂੰ ਜਗ੍ਹਾ ਬਣੀ ਹੋਈ ਆ, ਉਰੇ ਆ ਕੇ ਬਹਿ ਸਕਦੇ ਆ, ਥੋੜੇ ਥੋੜੀ ਪੁਆਇੰਟ ਬਾਅਦ ਬਣੀ ਹੋਈ ਆ।
ਵੈਸੇ ਸਭ ਤੋਂ ਵਧੀਆ ਜੇ ਚੜਨ ਦਾ ਤਰੀਕਾ ਇਹੀ ਆ ਕਿ ਤੁਸੀਂ ਰੁਕ ਰੁਕ ਕੇ ਹੌਲੀ ਚੱਲੋ ਬਸ ਤੇ ਰੁਕੋ।
ਹਾਂ, ਤੇ ਇੱਕ ਇੱਕ ਗੱਲ ਹੋਰ ਦੱਸਦਾ, ਤੇ ਜੇ ਤੁਸੀਂ ਰੈਸਟ ਵੀ ਕਰਨਾ ਨਾ, ਕਿਤੇ ਬਹਿਣਾ ਨਹੀਂ ਹੈਗਾ, ਬੈਗ ਰੱਖ ਦਿਓ, ਆਪ ਖੜੇ ਖੜੇ ਹੋ ਕੇ ਰੈਸਟ ਕਰਿਓ। ਜੇ ਬੈਠੋਗੇ ਉਹੀ ਬਹੁਤ ਸਰੀਰ ਠੰਡਾ ਪੈ ਜਾਊਗਾ। ਵਿਊ ਚ ਨੈਚੁਰਲ ਵਾਟਰ ਭਰ ਰਹੇ ਆ। ਤੇ ਜੂਨ ਚ ਅਜੇ ਘੱਟ ਨੇ ਇਹ ਜੇ ਪਾਣੀ ਵਾਲੇ ਝਰਨੇ, ਜੁਲਾਈ ਚ ਬਹੁਤ ਹੁੰਦੇ ਨੇ, ਫਿਰ ਇੱਕ ਥੋੜੇ ਥੋੜੇ ਟਾਈਮ ਬਾਅਦ ਆ ਜਾਂਦੇ ਨੇ। ਜਦੋਂ ਆਪਾਂ ਸਿੱਧਾ ਆਈ ਜਾਂਦੇ ਆ, ਇੱਧਰ ਦੋ ਰਾਹ ਜਾਂਦੇ ਨੇ, ਉੱਪਰ ਵਾਲੇ ਚ ਇੱਕ ਕਿਲੋਮੀਟਰ ਦਾ ਫਾਸਲਾ ਘੱਟ ਜਾਂਦਾ ਤੇ ਇੱਧਰ ਉਹਦੀ ਪੈਂਦਾ ਥੋੜਾ ਜਿਹਾ ਦੂਰ, ਤੇ ਉੱਪਰ ਵਾਲੇ ਪਾਸੇ ਹੀ ਹੈਗਾ ਮੈਡੀਕਲ ਵਾਲੀ ਜਗ੍ਹਾ। ਤੇ ਜੇ ਕੋਈ ਬਿਮਾਰ ਹੋ ਗਿਆ ਜਾਂ ਕੁਛ ਹੋ ਗਿਆ ਤਾਂ ਇੱਧਰ ਮੈਡੀਕਲ ਵਾਲਾ ਵੀ ਹੈਗਾ ਸਿਸਟਮ। ਨੀਚੇ ਵਾਲੇ ਪਾਸੋਂ ਪੈਂਦਾ ਥੋੜਾ ਜਿਹਾ ਦੂਰ। ਇਹ ਨਵਾਂ ਰਾਹ ਕੱਢਿਆ ਗਿਆ, ਦੋ ਰਾਹ ਨੇ ਜਿਹੜੇ। ਨਾ ਨਾ ਬਾਈ ਧੰਨ ਨੇ ਇੰਨਾ ਵਜਨ ਚੱਕੀ ਜਾਂਦੇ ਨੇ।
हाँ जी, क्या करें, चढ़ना पड़ता है सर।
ਹਾਂ, ये शॉर्टकट पड़ रहा है।
शॉर्टकट नहीं चढ़ाई है जी।
कितना वजन होगा ये?
ये तीस पैंतीस किलो है सर।
ਪੈਂਤੀ ਕਿਲੋ ਚੱਕੀ ਜਾਂਦਾ, ਆਪਣੇ ਤੋਂ ਦਸ ਪੰਦਰਾਂ ਕਿਲੋ ਨਹੀਂ ਚੱਕਿਆ ਜਾ ਰਿਹਾ। ਆਹ ਜਗ੍ਹਾ ਜੀ ਜਿੱਥੇ ਆਪਾਂ ਰੈਸਟ ਕਰ ਸਕਦੇ ਆ, ਜਿਹਨੇ ਮਸਾਜ ਕਰਾਣੀ ਆ ਮਸਾਜ ਕਰਾ ਲਓ, ਸੇਵਾ ਲਈ ਹੋਈ ਆ ਫ੍ਰੀ ਚ।
ਜੇ ਕੋਈ ਬਿਮਾਰ ਆ ਦਵਾਈਆਂ ਲੈ ਸਕਦੇ ਹੋ। ਤੇ ਉਹ ਦੇਖੋ ਮਸਾਜ ਹੋ ਰਹੀ ਹੈ, ਜੇ ਕੋਈ ਥੱਕ ਗਿਆ ਕੁਛ ਫ੍ਰੀ ਚ ਕਰਾ ਸਕਦਾ। ਤੇ ਉੱਧਰ ਵੀ ਚੱਲ ਰਹੀ ਹੈ। ਤੇ ਨਾਲ ਨਾਲ ਮਿਲ ਰਿਹਾ ਛੋਲਿਆਂ ਦਾ ਪ੍ਰਸ਼ਾਦ। ਇਹਦੀ ਮੋਟੀਵੇਸ਼ਨ ਚੈੱਕ ਕਰੋ, ਜੇ ਉਹ ਬਾਈ ਜਾ ਸਕਦਾ ਨਾ ਪੈਦਲ ਤਾਂ ਕੋਈ ਵੀ ਜਾ ਸਕਦਾ, ਠੀਕ ਆ। ਤੇ ਇਹ ਨਹੀਂ ਹੈਗਾ ਕਿ ਤੁਸੀਂ ਆਪਣੇ ਆਪ ਨੂੰ ਇੰਨਾ ਕਮਜ਼ੋਰ ਸਮਝੋ, ਜੇ ਬਾਈ ਚੜ੍ਹ ਸਕਦਾ ਤਾਂ ਤੁਸੀਂ ਵੀ ਪਹਾੜ ਚੜ੍ਹ ਸਕਦੇ ਹੋ। ਮੋਟੀਵੇਸ਼ਨ ਚੈੱਕ ਕਰੋ ਅਗਲੇ ਦੀ ਯਾਰ, ਜੇ ਉਹ ਚੜ੍ਹ ਸਕਦਾ ਤਾਂ ਕੋਈ ਵੀ ਚੜ੍ਹ ਸਕਦਾ, ਤੁਸੀਂ ਵੀ ਚੜ੍ਹ ਸਕਦੇ ਹੋ, ਠੀਕ ਨਹੀਂ ਯਾਰ? ਉਹ ਚੈੱਕ ਕਰੋ, ਬਹੁਤ ਸੋਹਣਾ ਆਇਆ। ਉਰੇ ਖੜ ਕੇ ਅਸੀਂ ਫੋਟੋ ਖਿਚਾ ਰਹੇ ਹਾਂ ਤੇ ਥੱਲੇ ਦੇਖੋ ਪਹਾੜ। ਚੜ੍ਹਾਈ ਜ਼ਰੂਰ ਜ਼ਿਆਦਾ ਸੀ, ਪਰ ਇੱਧਰੋਂ ਤੁਸੀਂ ਬ੍ਰਿਜ ਦੇ ਉੱਪਰੋਂ ਦੀ ਹੋ ਕੇ ਆਓਗੇ, ਉਹ ਦੂਜੇ ਪਾਸੋਂ ਦੀ ਆਓਗੇ ਤਾਂ ਨੀਚੋਂ ਦੀ। ਤੁਹਾਨੂੰ ਮੈਂ ਕੈਮਰਾ ਘੁਮਾ ਕੇ ਦਿਖਾਨਾ। ਨੀਚੇ ਵਾਲੀ ਸਾਈਡ ਤੋਂ ਦੇਖੋ ਸਾਹਮਣੋਂ ਆ ਰਿਹਾ ਪੁਲ ਛੋਟਾ ਜਿਹਾ, ਪੁਰਾਣੇ ਵਾਲਾ ਪੁਲ ਆ, ਇੱਧਰੋਂ ਦੀ ਜੁੜ ਜਾਂਦਾ। ਤੇ ਜੇ ਤੁਸੀਂ ਉੱਪਰੋਂ ਦੀ ਆਓਗੇ ਤਾਂ ਆਹ ਵਾਲਾ ਨਵਾਂ ਪੁਲ ਆ ਜਿਹੜਾ, ਨਵਾਂ ਬ੍ਰਿਜ ਆ ਜਿਹੜਾ, ਉਹ ਤੋਂ ਆਉਂਗੇ। ਤੇ ਆਹ ਚੈੱਕ ਕਰੋ ਵਿਊ, ਉਰੇ ਸਾਰੇ ਫੋਟੋਆਂ ਕਰਾ ਰਹੇ ਨੇ। ਪੁਰਾਣਾ ਪੁਲ ਲੱਕੜ ਵਾਲਾ, ਫਿਰ ਉਹ ਤੋਂ ਬਾਅਦ ਹੁਣ ਉਹ ਸਾਹਮਣੇ ਨਵਾਂ ਬਣਿਆ। ਇਹ ਉਹ ਚੈੱਕ ਕਰੋ। ਜੇ ਆਪਾਂ ਨੀਚੇ ਵਾਲੀ ਸਾਈਡ ਤੋਂ ਆਂਦੇ ਤਾਂ ਆਹ ਪੁਲ ਤੋਂ ਆਣਾ ਸੀਗਾ, ਪਰ ਹੁਣ ਆਪਾਂ ਆਏ ਆ ਨਵੇਂ ਬ੍ਰਿਜ ਤੋਂ। ਨਾਲ ਦੇ ਮੈਨੂੰ ਗਾਲਾਂ ਕੱਢ ਰਹੇ ਨੇ ਕਿਉਂਕਿ ਮੈਂ ਕਿਸੇ ਤੋਂ ਪੁੱਛਿਆ ਸੀ, ਕਹਿੰਦਾ ਇੱਧਰੋਂ ਜਲਦੀ ਪਹੁੰਚ ਜਾਓਗੇ। ਤੇ ਇੱਕ ਗੱਲ ਹੋਰ ਦੱਸ ਦਿੰਦਾ, ਇੱਧਰੋਂ ਦੀ ਜਦੋਂ ਜਾਣਾ ਤੁਸੀਂ ਹੇਮਕੁੰਟ ਸਾਹਿਬ ਵਾਲੀ ਸਾਈਡ ਗੋਬਿੰਦ ਧਾਮ ਤੱਕ, ਤਾਂ ਤੁਸੀਂ ਨੀਚੇ ਵਾਲਾ ਰਸਤਾ ਫੜਿਓ, ਉਹ ਹੈਗਾ ਸਿੱਧਾ। ਜੇ ਤੁਸੀਂ ਵਾਪਿਸ ਆਣਾ ਫਿਰ ਆਹ ਰਸਤੇ ਤੋਂ ਆਇਓ, ਕਿਉਂਕਿ ਚੜ੍ਹਾਈ ਬਹੁਤ ਹੈ ਇਸ ਸਾਈਡ ਤੋਂ। ਦੇਖਦੇ ਆ ਹੁਣ ਜੇ ਸਾਨੂੰ ਕਿਤੇ ਰਸਤੇ ਦੇ ਨੀਚੇ ਉਤਰਨ ਨੂੰ ਮਿਲਿਆ। ਤੇ ਆ ਬ੍ਰਿਜ ਤੋਂ ਉਰੇ ਆ ਕੇ ਸਾਈਡ ਤੋਂ ਦੋਨੇ ਰਸਤੇ ਮਿਲ ਜਾਂਦੇ ਨੇ। ਉਹ ਦੇਖੋ ਰਸਤੇ 'ਚ ਲੈ ਰਿਹਾ ਵੀ Trekking ਦਾ ਸਵਾਦ, ਕੈਂਪ ਨਾਲ ਹੀ ਲੈ ਕੇ ਆਇਆ, ਲਾ ਰੱਖਿਆ ਸਾਈਡ ਤੇ। ਕਹਿੰਦੇ ਦੇਖੋ ਕਿੰਨਾ ਸੋਹਣਾ ਗ੍ਰੀਨਰੀ ਵਾਲਾ ਪਹਾੜ ਆਇਆ। ਢਲਾਣ ਆ ਗਈ ਹੁਣ, ਮਾੜਾ ਜਿਹਾ ਸਬਰ ਆਇਆ ਫਿਰ ਉਤਰਾਂਗੇ। ਰੋਮੀ ਦੇਖਦਾ ਹੋ ਗਈ ਬੱਸ ਨਾਲ ਲਾ ਲਿਆ ਤਾਂ
ਨਾ ਬੱਸ ਨਹੀਂ, ਭੁੱਖ ਲੱਗੀ ਆ, ਭੁੱਖ ਲੱਗੀ ਆ।
ਹਾਂ ਬੱਸ ਨਹੀਂ, ਇਹਦੀ ਟਰੱਕ ਹੋਇਆ ਟਰੱਕ। ਅੱਗੇ ਜੇ ਜਾ ਕੇ ਕੁਝ ਖਾਵਾਂਗੇ, ਭੁੱਖ ਲੱਗਣ ਲੱਗ ਗਈ। ਨੌ ਕੁ ਵਜੇ ਅਸੀਂ ਤੁਰੇ ਸੀਗੇ, ਟਰੈਕ ਸੀਗਾ ਜਿਹੜਾ ਬਾਰਾਂ ਵੱਜ ਗਏ, ਥੋੜਾ ਜਿਹਾ ਦੂਰ ਰਹਿ ਗਿਆ, ਕਹਿੰਦੇ ਘੰਟਾ ਕੁ ਦਾ ਹੋਰ ਰਾਹ ਰਹਿ ਗਿਆ। ਤੇ ਭੁੱਖ ਲੱਗਣ ਲੱਗ ਗਈ ਹੁਣ ਫੁੱਲ। ਸਾਨੂੰ ਐ ਕਿਤੇ ਕੁਝ ਮਿਲੇ ਖਾਣ ਲਈ, ਡੀਹਾਈਡਰੇਸ਼ਨ ਦੂਰ ਕਰਨ ਲਈ, ਜਾਂ ਖੀਰਾ ਖੂਰਾ ਜਾਂ ਕੁਝ ਵੀ ਛੋਲੇ ਛੂਲੇ। ਤੇ ਹੁਣ ਅੱਗੇ ਫੇਰ ਤੁਰ ਕੇ ਆ ਜਾਂਦੇ ਆ।
ਗੁਰੂ ਦੀਆਂ ਫੌਜਾਂ ਤਿਆਰ ਬਰ ਤਿਆਰ, ਤੀਰ ਨਾਲ ਚੱਕੀ ਫਿਰਦੇ ਨੇ। ਤੇ ਨੇ ਨਾ ਪਹਾੜੀ ਸ਼ਹਿਰ ਉਰੋਂ ਦੀ ਦੇਖੋ ਕਿੰਨਾ ਔਖਾ, ਉਰੋਂ ਦੀ ਚੜ੍ਹ ਕੇ ਲੈ ਕੇ ਆਉਂਦੇ ਨੇ। ਕਿੰਨੇ ਛੱਤੇ ਲੱਗੇ ਹੋਏ ਨੇ, ਚੈੱਕ ਕਰੋ, ਦਸ ਪੰਦਰਾਂ ਛੱਤੇ ਨੇ, ਕਾਫੀ ਨੇ ਯਾਰ, ਦਸ ਪੰਦਰਾਂ ਤੋਂ ਵੀ ਜ਼ਿਆਦਾ ਹੀ ਨੇ। ਆਹ ਦੇਖ ਇੱਧਰਲੀ ਸਾਈਡ ਵੀ ਲੱਗੇ ਹੋਏ ਨੇ। ਇਹੀ ਸੀ ਆ ਦੇਖ ਕੇ ਟੋਕਰੀ ਜਿਹੀ ਕਹਿੰਦੇ ਪਾਪੜ ਖਾ ਲਓ। ਖਿਆਲ ਦੇ ਥੱਲੇ ਜ਼ਿਆਦਾ ਟਾਈਮ ਨਾ ਖੜੋ, ਬੋਰਡ ਲੱਗਿਆ ਹੋਇਆ ਉਰੇ। ਇਹ ਸ਼ੇਰਾ ਖਿੱਚ ਕੇ ਰੱਖ ਕੰਮ, ਦੱਬ ਦੇ ਕਿੱਲੀ ਤੇ ਚਿੰਨੇ ਨੂੰ ਕਰ ਗਿਆ ਫੇਲ ਜਾਂ ਰੂਮੀ ਨੂੰ। ਤਾਂ ਬਾਈ ਟੋਫੀਆਂ ਦੀ ਸੇਵਾ ਕਰ ਰਹੇ ਆ। ਹੁਣ ਥੋੜਾ ਜਿਹਾ ਅੱਗੇ ਜੇ ਆ ਕੇ ਹੁਣ ਅਸੀਂ ਖਾਣ ਲੱਗੇ ਸੀਗੇ ਪਰੌਂਠੇ, ਭੁੱਖ ਬਹੁਤ ਜ਼ਿਆਦਾ ਲੱਗਣ ਲੱਗ ਗਈ ਸੀ। ਲਵੇ ਉਹ ਖੜ ਗਏ, ਇੰਨੀ ਭੁੱਖ ਲੱਗ ਰਹੀ ਤਵੇ 'ਚ ਹੁਣ ਮੈਂ ਤਾਂ ਉਤਰਨ ਦੇਣਾ ਇਹਨੇ। ਤੇ ਆ ਬਾਈ ਖਰੜ ਤੋਂ ਮਿਲੇ ਨੇ, ਨਾਮ ਕੀ ਹੈ ਵੀਰੇ? ਨਰਿੰਦਰ ਬਾਈ।
ਬਾਈ ਨਰਿੰਦਰ।
ਬਾਈ ਨਰਿੰਦਰ। ਜਿਵੇਂ ਉੱਪਰ ਉੱਪਰ ਜਾਈ ਜਾਂਦੇ ਉਹਨਾਂ ਉਹਨਾਂ ਮਹਿੰਗਾ ਹੋਈ ਜਾਂਦਾ। ਸੱਤਰ ਰੁਪਏ ਦਾ ਪਰੌਂਠਾ, ਪਰ ਪਰੌਂਠਾ ਹੈ ਵੀ ਬਹੁਤ ਬੜਾ ਯਾਰ, ਪਲੇਟ ਤੋਂ ਵੀ ਬੜਾ ਬਾਹਰ ਨੂੰ ਜਾਂਦਾ। ਉਹ ਬੈਠੇ ਆ ਜੀ ਸਾਰੇ।
ਇੱਕ ਪਰੌਂਠਾ, ਇੱਕ ਪਰੌਂਠਾ ਔਰ ਚਾਰ ਦੇ ਦੋ। ਤਿੰਨ ਵੀ ਪਰੌਂਠਾ
ਅੱਧਾ ਅੱਧਾ ਕਰ ਲਾ ਵੀ। ਵੀ ਪਰੌਂਠਾ ਬਾ ਕਮਾਲ ਆ, ਬਹੁਤ ਜ਼ਿਆਦਾ ਘੈਂਟ। ਨਹੀਂ ਪਹਿਲਾਂ ਪਰੌਂਠੇ ਦਾ ਟੇਸਟ
ਵਧੀਆ, ਹਲਕਾ ਪਰੌਂਠਾ ਹੈ ਵੀ ਨਹੀਂ ਹੈਗਾ, ਠੀਕ ਆ, ਵਧੀਆ ਨਾ, ਵਧੀਆ।
ਦੇਖੋ ਕਿਵੇਂ ਪਾਣੀ ਆ ਰਿਹਾ, ਕਿੰਨਾ ਵਧੀਆ ਪਾਣੀ ਹੈ ਦੇਖੋ, ਐਨ ਸਾਫ਼ ਕਲੀਅਰ। ਜੂਨ ਕਰਕੇ ਜੇ ਬਰਸਾਤਾਂ ਸ਼ੁਰੂ ਨਹੀਂ ਨਾ ਹੋਈਆਂ, ਇਸ ਕਰਕੇ ਪਾਣੀ ਹਜੇ ਘੱਟ ਆ ਫਲੋ, ਨਹੀਂ ਤਾਂ ਬਹੁਤ ਜ਼ਿਆਦਾ ਪਾਣੀ ਹੁੰਦਾ। ਤੇ ਚੈੱਕ ਕਰੋ ਇਹਦੇ ਵਿੱਚੋਂ ਨਿਕਲ ਰਿਹਾ ਕਿਤੋਂ ਪਹਾੜ ਤੋਂ। ਲਓ ਵੀ ਬਾਈ ਜੀ ਸੇਵਾ ਕਰ ਰਹੇ ਨੇ,
ਪਾਣੀ ਵੱਜ ਰਿਹਾ।
Thank you ਜੀ। ਪੂਰਾ ਪੈਣ ਲੱਗ ਗਿਆ ਜੀ ਮੀਂਹ, ਸਾਰਿਆਂ ਨੇ ਪਾ ਲਏ ਰੇਨਕੋਟ, ਆਪਾਂ ਤਾਂ ਪਾਏ ਨਹੀਂ, ਮੈਨੂੰ ਤਾਂ ਵਧੀਆ ਹੀ ਲੱਗ ਰਿਹਾ ਹੈ ਨਾ ਓਏ, ਠੰਡਾ ਠੰਡਾ ਲੱਗ ਰਿਹਾ। ਜਮੀ ਛੋਟਾ ਜਿਹਾ ਜਾਦੂ ਜਾ ਰਿਹਾ, ਜਾਦੂ, ਉਹ ਵੀ ਇੱਕ ਹਰੇ ਰੰਗ ਦਾ ਜਾਦੂ ਜਾ ਰਿਹਾ। ਪਿਆ ਤੇਜ਼ ਹੁਣ ਲੱਗੀਆਂ ਪਾਣ ਬਰਸਾਤੀਆਂ, ਉਹ ਪਾਲੀ ਵੀ ਉਹਨੇ, ਉਹ ਤਾਂ ਫਸ ਗਿਆ ਬਰਸਾਤੀ 'ਚ ਹੀ।
ਪਰਾਂ ਕਰ, ਪਰਾਂ ਕਰ।
ਪਿੱਛੇ ਦੇਖੋ ਕਿੰਨੇ ਬਜ਼ੁਰਗ ਮਾਤਾ ਜੀ ਵੀ ਐਨ ਵਧੀਆ ਜਾ ਰਹੇ ਨੇ, ਦੇਖੋ ਆਪਣੀ ਯਾਤਰਾ ਪੈਦਲ ਕਰ ਰਹੇ ਨੇ। ਨਹੀਂ ਕਈ ਜਿੰਮ ਵਾਲੇ ਐਡੇ ਐਡੇ ਡੋਲਿਆਂ ਵਾਲੇ ਵੀ ਘੋੜੀਆਂ ਤੇ ਚੜ੍ਹ ਚੜ੍ਹ ਕੇ ਜਾਂਦੇ ਨੇ। ਡੋਲੇ ਜ਼ਿਆਦਾ ਨੇ ਜਾਂ ਬੈਗ ਬਾਹਲਾ ਬੜਾ ਕਰ
ਬੈਗ ਬੈਗ ਬੜਾ
ਔਖਾ ਬਾਹਲਾ ਲੱਗ ਰਿਹਾ ਓਏ, ਇਹਦਾ ਇਕੱਠਾ ਜਿਹਾ ਕਰਤਾ ਇਹਨੇ।
ਬੈਗ ਤਾਂ ਐਡਾ ਪਾ ਰੱਖਿਆ ਤੈਨੇ।
ਬੈਗ ਵੱਡਾ ਮੇਰਾ ਵੀ ਤੰਗ ਕਰੂ ਨਾ ਯਾਰ, ਆ ਜ਼ਿਆਦਾ ਬੜਾ ਟਾਈਟ ਜਿਹਾ ਕਰਤਾ ਕੰਮ।
ਓਏ ਉਹ ਗਿਰ ਜੂਗਾ ਮੈਂ।
ਹੁਣ ਹੋ ਗਏ ਬਰਸਾਤੀਆਂ 'ਚ ਮੀਂਹ ਪੈਣ ਲੱਗ ਗਿਆ। ਇੱਕ ਕਿਲੋਮੀਟਰ ਪਿੱਛੇ ਛੱਡ ਦਿੰਦੇ ਨੇ। ਆ ਰਿਹਾ ਜੀ ਹੈਲੀਪੈਡ, ਉਰੇ ਤੱਕ ਛੱਡਦੇ ਨੇ ਜਿਹੜੇ ਹੈਲੀਪੈਡ ਤੇ ਆਉਂਦੇ ਨੇ। ਤੇ ਉਰੇ ਟੈਂਟ ਵੀ ਦਿੱਤੇ ਆ ਜੇ ਕਿਸੇ ਨੇ ਟੈਂਟਾਂ 'ਚ ਰਹਿਣਾ। ਜੀ ਸਟਾਰਟਿੰਗ ਪੁਆਇੰਟ ਤੇ ਪਹੁੰਚ ਗਏ ਤੇ ਆਹ ਦੇਖੋ ਸਾਰੀਆਂ ਘੋੜੇ ਘੋੜੀਆਂ ਉਰੇ ਖੜੇ ਨੇ, ਉਰੋਂ ਦੀ ਨੀਚੇ ਜਾਣ ਲਈ ਮਿਲਦੀਆਂ ਨੇ। ਤੇ ਮਸਾਂ ਹੀ ਪਹੁੰਚੇ ਆ, ਪਹੁੰਚ ਗਏ। ਵਾਹਿਗੁਰੂ ਜੀ ਨੇ ਉੱਪਰ ਬੁਲਾ ਹੀ ਲਿਆ, ਨਹੀਂ ਤਾਂ ਮੈਨੂੰ ਐ ਸੀਗਾ ਕਿਤੇ ਘੋੜੀ ਘਾੜੀ ਰਾਹੀਂ ਨਾ ਆਉਣਾ ਪਵੇ। ਠੀਕ ਆ, ਪਹੁੰਚ ਗਏ ਜੀ। ਬਸ ਹੁਣ ਗੁਰਦੁਆਰਾ ਸਾਹਿਬ ਜਾਣਾ। ਰਮਣੇ ਹੋਣੇ ਸਾਡੇ ਤੋਂ ਪਹਿਲਾਂ ਪਹੁੰਚ ਗਏ ਸੀ।
ਆ ਜੀ ਸਾਹਮਣੇ ਉੱਪਰ ਆਨੇ ਆ ਤੇ ਲੈਫਟ ਹੈਂਡ ਸਾਈਡ ਤੇ ਗੁਰਦੁਆਰਾ ਸਾਹਿਬ ਆ, ਬਾਹਰ ਬੋਰਡ ਲੱਗਿਆ ਹੋਇਆ, ਤੁਸੀਂ ਉਰੇ ਦੇਖ ਸਕਦੇ ਹੋ। ਤੇ ਆ ਸਿੱਧਾ ਜਾਂਦਾ ਜੀ ਅੱਗੇ ਗੁਰਦੁਆਰਾ ਹੇਮਕੁੰਟ ਸਾਹਿਬ ਨੂੰ ਰਸਤਾ, ਅੱਗੇ ਅੱਗੇ ਤੱਕ ਮਾਰਕੀਟ ਆ।
ਪਹੁੰਚ ਗਏ ਜੀ ਗੁਰਦੁਆਰਾ ਸਾਹਿਬ।
ਆ ਦੇਖੋ ਜੀ ਅੱਗੇ ਜਿਹੜੇ ਹਾਲ 'ਚ ਰਹਿਣਾ ਉਹਨਾਂ ਵਾਸਤੇ ਲਾਈਨ ਲੱਗੀ ਹੋਈ ਆ ਸਾਰੀ, ਉਰੇ ਬੰਦੇ ਜਾਂਦੇ ਨੇ ਹਾਲ 'ਚ ਰਹਿਣ ਵਾਸਤੇ। ਤੇ ਹੁਣ ਆਪਾਂ ਸਭ ਤੋਂ ਪਹਿਲਾਂ ਉਰੇ ਦੀ ਭਾਂਡੇ ਚੱਕ ਕੇ ਜੀ ਪ੍ਰਸ਼ਾਦਾ ਛਕਾਂਗੇ, ਕਿਉਂਕਿ ਭੁੱਖ ਬਹੁਤ ਲੱਗਣ ਲੱਗ ਗਈ ਸੀਗੀ। ਤੇ ਆਹ ਲੰਗਰ ਹਾਲ ਆ ਜੀ, ਸਿੱਧਾ ਐਂਟਰ ਹੋ ਕੇ ਰਾਈਟ ਹੈਂਡ ਸਾਈਡ ਤੇ ਜਾ ਕੇ ਤੇ ਆਪਾਂ ਜੀ ਉਰੇ ਫਿਰ ਪ੍ਰਸ਼ਾਦਾ ਛਕਿਆ ਜੀ। ਹਾਲ ਨੰਬਰ ਇੱਕ ਉਹ ਸੀਗਾ, ਹਾਲ ਨੰਬਰ ਦੋ, ਉਰੇ ਵੀ ਐਨ ਲਾਈਨ ਲੱਗੀ ਹੋਈ ਆ। ਅਸ ਉਰੋਂ ਦੀ ਆਪਾਂ ਨੂੰ ਜਿਹੜੇ ਨੇ ਪਰਚੀ ਮਿਲਦੀ ਆ ਰੂਮ ਦੀ। ਤੇ ਆਹ ਦੇਖੋ ਸਾਰੇ ਯਾਤਰੀ ਆਈ ਜਾਂਦੇ ਨੇ ਉਰੇ ਬੈਠੇ।
ਕਿਸੇ ਨੇ ਕੇਸਰ ਦਾ ਦੁੱਧ ਪੀਣਾ ਆ ਰਿਹਾ, ਗੁਲਾਬ ਜਾਮਣ, ਪੂਰੀਆਂ ਛੋਲੇ, ਬ੍ਰੈਡ ਪਕੌੜੇ ਬਣ ਰਹੇ ਨੇ। ਗੁਰਦੁਆਰਾ ਸਾਹਿਬ ਤੋਂ ਥੋੜਾ ਜਿਹਾ ਅੱਗੇ ਆ ਕੇ ਝਰਨਾ ਹੈ। ਝਰਨੇ ਦੇ ਦੇਖੋ ਸਾਰੇ ਕਿੰਨੇ ਇੰਜੋਏ ਕਰ ਰਹੇ ਨੇ। ਤੇ ਉਰੇ ਆ ਕੇ ਤੁਸੀਂ ਵੀ ਆਓ ਬਹਿ ਕੇ। ਆਪਾਂ ਵੀ ਆ ਗਏ ਵੀ ਫੋਟੋ ਸ਼ੂਟ ਵਾਲੀ ਜਗ੍ਹਾ। ਫੋਟੋ ਸ਼ੂਟ ਹੋ ਗਿਆ ਡਨ। ਹੁਣ ਬਾਕੀ ਬਾਈ ਹੋਣੇ ਲੱਗੇ ਨੇ। ਮੈਂ ਲਾ ਰਿਹਾ ਸੀ ਫੋਟੋ ਖਿੱਚਣ ਨੂੰ ਟਾਈਮ, ਬਾਈ ਕਹਿੰਦਾ ਮੈਨੂੰ ਫੜਾ ਯਾਰ ਕੈਮਰਾ, ਮੈਂ ਬਣਾ ਕੇ ਦਿੰਦਾ। ਮਿੰਟ ਲਾਇਆ ਬਾਈ ਨੇ। ਚੰਗੀ ਤਰ੍ਹਾਂ ਵਿਊ ਦਾ ਜਾਇਜ਼ਾ ਲਿੱਤਾ, ਕੀ ਚੱਲ ਰਿਹਾ, ਕਿਵੇਂ ਆ ਨਹੀਂ, ਕਿਵੇਂ ਆਏ ਹੋਣੇ ਉਰੇ ਬੰਦੇ ਹਨਾ ਯਾਰ, ਜਿਹਨੇ ਜਿਹੜੇ ਫੌਜੀ ਸਾਹਿਬ ਨੇ ਲੱਭਿਆ ਸੀਗਾ ਗੁਰਦੁਆਰਾ ਸਾਹਿਬ ਹਨਾ, ਕਿਵੇਂ ਲੱਭਿਆ ਹੋਣਾ, ਕਿਵੇਂ ਆਏ ਹੋਣੇ ਯਾਰ ਰਾਹ ਹਨਾ, ਆਲੇ ਦੁਆਲੇ ਪਹਾੜਾਂ ਨੂੰ ਦੇਖ ਕੇ ਆਬਜ਼ਰਵ ਕਰ ਰਹੇ ਸੀਗੇ। ਤੇ ਮੈਂ ਦਿਖਾਨਾ ਤੁਹਾਨੂੰ ਕਿੰਨਾ ਨਜ਼ਾਰਾ ਆ ਰਿਹਾ ਉਰੇ ਲੇਟ ਕੇ ਤੇ ਨਾਲ ਦੇਖਣਾ ਵਿਊ। ਪਹਿਲਾਂ ਤਾਂ ਬੱਦਲ ਦੇਖੋ ਉੱਪਰ ਕਿੰਨੇ ਸੋਹਣੇ ਨੇ, ਫੇਰ ਐ ਜਾਂ ਨੀਚੇ ਨੂੰ ਆਈ ਜਾਂਦੇ ਆ। ਚੈੱਕ ਕਰੋ ਪਹਾੜ ਦੇ ਸਾਹਮਣੇ ਬਰਫ ਵਾਲੇ ਪਹਾੜ।
ਉੱਧਰਲੀ ਸਾਈਡ ਵੀ ਬਹੁਤ ਸੋਹਣੇ ਪਹਾੜ ਨੇ। ਆਹ ਆਹ ਵਾਲੀ ਸਾਈਡ ਤਾਂ ਸਭ ਤੋਂ ਸੋਹਣੀ ਲੱਗ ਰਹੀ ਹੈ। ਆਏ ਸੀਗੇ ਪਕੌੜੇ ਦੇ ਨਾਲ ਮੈਂ ਪੀਣ ਲੱਗਿਆ ਦੁੱਧ, ਗੁਲਾਬ ਜਾਮੁਨ ਤੇ ਜਲੇਬੀਆਂ ਵੀ ਨੇ ਉਰੇ ਐਨ ਗੁਰਦੁਆਰਾ ਸਾਹਿਬ ਦੇ ਸਾਹਮਣੇ। ਗਰਮ ਗਰਮ ਦੁੱਧ ਤੇ ਨਾਲ ਹੋ ਗਏ ਪਕੌੜੇ। ਥਰਡ ਫਲੋਰ ਤੇ ਜੀ ਆਪਣੀ ਸਰਾਂ, ਜਿੱਥੇ ਆਪਾਂ ਨੂੰ ਰੂਮ ਮਿਲਿਆ। ਤੇ ਆ ਬਾਹਰੋਂ ਦੀ ਦੇਖੋ, ਹੁਣ ਹਨੇਰਾ ਹੋ ਗਿਆ, ਇੰਨੇ ਦਾ ਵਿਊ ਆ ਬਾਹਰੋਂ। ਤੇ ਆਹ ਹੈ ਜੀ ਆਪਣਾ ਇੱਕ ਸੌ ਅੱਸੀ ਨੰਬਰ ਕਮਰਾ, ਅੰਦਰ ਜਾਣਾ ਆਪਾਂ। ਤੇ ਉਰੇ ਐ ਬੈੱਡ ਲੱਗੇ ਹੋਏ ਨੇ ਤਿੰਨ ਤਿੰਨ ਲੇਅਰ 'ਚ, ਜਿਵੇਂ ਆਪਾਂ ਹੋਸਟਲਾਂ 'ਚ ਰਹਿੰਦੇ ਹੁੰਦੇ ਆ ਉਵੇਂ। ਅਸੀਂ ਦਸ ਜਾਣੇ ਆ, ਇਸ ਕਰਕੇ ਆਪਾਂ ਨੂੰ ਉਰੇ ਮਿਲ ਗਿਆ ਜੀ ਇੱਕ ਪੂਰਾ ਸਾਈਡ ਪੂਰੀ ਮਿਲ ਗਈ ਤਿੰਨ ਪਾਸੇ ਵਾਲੀ, ਮਤਲਬ ਤਿੰਨ ਫਲੋਰ ਹੋ ਗਏ ਇੱਕ ਹਿਸਾਬ ਨਾਲ। ਤੇ ਆਹ ਐਨ ਲਾਸਟ 'ਚ ਆਹ ਜਗ੍ਹਾ ਹੈ ਜਿੱਥੇ ਉਰੇ ਮਿਲਿਆ, ਤੇ ਇਹਦੇ ਨਾਲ ਆਪਾਂ ਨੂੰ ਚਾਰਜਿੰਗ ਪੁਆਇੰਟ ਵੀ ਮਿਲ ਗਿਆ, ਇੱਧਰ ਉੱਧਰ ਜਾਣ ਦੀ ਲੋੜ ਨਹੀਂ ਪੈਣੀ। ਵਧੀਆ ਵਧੀਆ, ਹਾਂ ਹਾਂ। ਤੇ ਜੀ ਹੁਣ ਨਾ ਲੱਗਿਆ ਸੀਗਾ ਮੈਂ ਸੌਣ ਥੋੜ੍ਹਾ ਜਿਹਾ, ਕਿਉਂਕਿ ਨਾ ਮੇਰਾ ਸਿਰ ਦੁਖਣ ਲੱਗ ਗਿਆ ਸੀ ਥੋੜ੍ਹਾ ਜਿਹਾ ਜ਼ਿਆਦਾ। ਤੇ ਸਵੇਰੇ ਫੇਰ ਸਾਜਰੇ ਉੱਠ ਕੇ ਉੱਪਰ ਚੜ੍ਹਨਾ ਆਪਾਂ, Trekking ਛੇ ਸੱਤ ਕਿਲੋਮੀਟਰ ਦੀ ਉਹ ਕਰਨੀ ਆ, ਫਿਰ ਉੱਥੇ ਜਾ ਕੇ ਮੱਥਾ ਟੇਕਣਾ। ਸਵੇਰੇ ਅੱਠ ਵਜੇ ਪਹਿਲੀ ਅਰਦਾਸ ਹੁੰਦੀ ਆ ਤੇ ਉੱਥੇ ਪਹੁੰਚਣਾ ਆਪਾਂ। ਤੇ ਤਾਂ ਕਰਕੇ ਹੁਣ ਬਸ ਸੌਣ ਲੱਗਿਆ, ਪਤਾ ਨਹੀਂ ਕਿਉਂ ਸਿਰ ਤਾਂ ਦੁਖਣ ਲੱਗ ਗਿਆ। ਮੈਨੂੰ ਲੱਗਦਾ ਮੇਰਾ ਨਾ ਪਸੀਨੇ ਨਾਲ ਸਿਰ ਭਿੱਜਿਆ ਹੋਇਆ ਸੀਗਾ, ਤੇ ਉਹ ਤੋਂ ਬਾਅਦ ਥੋੜ੍ਹਾ ਜਿਹਾ ਜਦ ਮੀਂਹ ਪੈਣ ਲੱਗ ਗਿਆ, ਮੈਂ ਸਿਰ ਨਹੀਂ ਢਕਿਆ, ਉਹ ਗਰਮ ਸਰਦ ਨਾ ਹੋ ਗਿਆ ਹੋਵੇ। ਤੇ ਥੋੜ੍ਹਾ ਜਿਹਾ ਹੁਣ ਰੈਸਟ ਕਰੂੰਗਾ, ਫੇਰ ਠੀਕ ਹੋ ਜਾਊਗਾ। ਤੇ ਓਕੇ ਜੀ, ਅੱਜ ਦਾ ਵਲੋਗ ਆਪਣਾ ਇੱਥੇ ਤੱਕ ਸੀ। ਜੇ ਵਧੀਆ ਲੱਗਿਆ ਤੇ ਲਾਈਕ ਤੇ ਸਬਸਕ੍ਰਾਈਬ ਕਰਿਓ। ਓਕੇ ਜੀ, ਡਨ, ਸਤਿ ਸ਼੍ਰੀ ਅਕਾਲ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।